ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਖੜੇ ਸੀਗੇ ਬਾਈ ਕੋਲੇ ਤੇ ਬਾਈ ਦੇ ਮੱਝਾਂ ਸੂਈਆਂ ਨੂੰ 2-2 ਮਹੀਨੇ ਹੋ ਗਏ, ਘੱਟ ਹੋਇਆ ਹੈਗਾ। ਸੂਈਆਂ 2-2 ਮਹੀਨੇ ਹੋ ਗਏ। ਆਪਾਂ ਅੱਗੇ ਵੀ ਬਾਈ ਦੀ ਮੱਝਾਂ ਦੇ ਟੀਕੇ ਵਧੀਆ ਭਰਦੇ ਹੁੰਦੇ ਆ। ਤੇ ਇੱਕ ਸਭ ਨੂੰ ਆਪਣੀ ਨਿੱਕੀ ਜਿਹੀ ਅਪੀਲ ਆ, ਮੈਂ ਆਪਣੇ ਵੀਡੀਓ ਵਿੱਚ ਆਪਾਂ ਤਾਂ ਵੀਡੀਓ ਬਣਾ ਰਹੇ ਹਾਂਗੇ। ਆਪਣਾ ਜਦੋਂ ਪਸ਼ੂ ਕੋਈ ਸੂ ਪੈਂਦਾ ਹੈਗਾ, ਸੂਣ ਤੋਂ ਬਾਅਦ ਵੀਰੇ ਮਹੀਨੇ ਮਗਰੋਂ ਦਵਾਈ ਪਸ਼ੂ ਦੇ ਭਰਾਇਆ ਕਰੋ। ਜਿਹੜੀ ਦਵਾਈ ਭਰਦੇ ਆ ਵੀਰੇ, ਆਪਾਂ ਭਰਦੇ ਹਾਂ ਯੂਟੀ ਗਾਰਡ ਆਈਯੂ ਸ਼ੀਪਾ ਇਲੈਕਸ਼ਨ HF ਡਾਈਜ਼। ਇਹ ਸਾਲਟ ਭਰਨਾ ਆਪਣੇ 2 ਦਿਨ ਬੱਚੇਦਾਨੀ ਦੇ ਵਿੱਚ ਭਰਨਾ। 2 ਦਿਨ ਭਰਨ ਤੋਂ ਬਾਅਦ ਕਹਿੰਦੇ ਤੁਹਾਡਾ ਪਸ਼ੂ ਮਹੀਨੇ ਮਗਰੋਂ ਸਹੀ ਹੀਟ ਚ ਆਊਗਾ। ਨਾ ਨਹੀਂ, ਚਾਹ ਨਹੀਂ ਪੀਣੀ। ਤੁਹਾਡਾ ਐਨੀਮਲ 20 ਦਿਨਾਂ ਮਗਰੋਂ ਸਮਾਂ ਸਹੀ ਹੀਟ ਚ ਪ੍ਰੋਪਰ ਆਊਗਾ। ਉਹਦੀ ਕੋਈ ਹੀਟ ਨਹੀਂ ਲੰਮੀ ਜਾਊਗੀ, ਤਾਰਾਂ ਸਹੀ ਦਊਗੀ, ਦੋ ਤਰ੍ਹਾਂ ਦੇ ਕੇ ਤੀਜੇ ਤਾਰਾਂ ਬੰਦ ਕਰ ਦਊਗੀ। ਤੇ ਜਦੋਂ ਆਪਾਂ ਟੀਕੇ ਵਧੀਆ ਭਰਾਉਣੇ ਕੁਆਲਿਟੀ ਦੇ, ਤੇ ਉਹਦੇ ਨਾਲ ਵੀਰੇ ਫਿਰ ਆਪਾਂ ਨੂੰ ਰਿਪੀਟਰ ਹੋਣ ਦੇ ਚਾਂਸ ਬਹੁਤ ਘਟਦੇ ਨੇ, ਪਸ਼ੂ ਸਹੀ ਹੀਟ 'ਚ ਵੀ ਆ ਜਾਂਦਾ ਹੈਗਾ। ਤੇ ਹੁਣ 2 ਮਹੀਨੇ ਪਸ਼ੂ ਸੂਈ ਨੂੰ ਹੋ ਗਏ ਤੇ ਪਸ਼ੂ ਹੀਟ ਨਹੀਂ ਆਏ ਹੈਗੇ ਤੇ ਥੋੜ੍ਹੇ ਲੇਟ ਹੋ ਗਏ ਸੀਗੇ ਆਪਾਂ। ਤੇ ਅੱਗੇ ਵੀ ਪਹਿਲਾਂ ਆਪਾਂ ਹੀ ਕਰਦੇ ਹੁੰਦੇ ਹਾਂ। ਇਹ ਪੱਕਾ ਫਾਰਮੂਲਾ ਅਜ਼ਮਾਇਆ ਹੋਇਆ ਹੈਗਾ। ਤੇ ਜਦੋਂ ਵੀ ਆਪਣਾ ਪਸ਼ੂ ਸੂ ਪੈਂਦਾ, ਸੂਣ ਤੋਂ ਬਾਅਦ ਦਵਾਈ ਭਰਾਉਣ ਤੋਂ ਬਾਅਦ ਪਸ਼ੂ ਬੋਲਦਾ ਵੀ ਆ ਤੇ ਪਸ਼ੂ ਰਹਿੰਦਾ ਵੀ ਆ। ਜਿਹੜੇ ਵੱਡੇ ਫਾਰਮਰ ਨੇ ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਫਾਰਮੂਲਾ ਆਪਣਾ। ਯਾਨੀ ਮੈਂ ਤਕਰੀਬਨ ਸਭ ਦੇ ਇਹੀ ਕਰਦਾ ਹੁਣ। ਤੇ ਵਿੱਚ ਹੁਣ ਮੈਨੂੰ ਕਹਿ ਦਿੰਦੇ ਵੀ ਜਿਹੜਾ ਯਾਰ ਦਵਾਈ ਭਰਨ ਦੇ ਮਾਰੇ, ਰੁਪਈਏ ਉਹਨਾਂ ਦੇ ਮਾਰੇ ਕਹਿ ਦਿੰਦੇ। ਰੁਪਈਏ ਦਾ ਬਈ ਹੁਣ ਇਹ 'ਚ ਕੀ ਇਹ ਤੋਂ ਲੈ ਲਾਂਗੇ, 100 ਰੁਪਈਏ ਨਾਲ ਲਾਂਗੇ, ਜ਼ਮੀਰ ਹੋਣ ਲੱਗਿਆ ਹੁਣ। ਤੇ ਬਸ ਕਿ ਇੰਨਾ ਹੁੰਦਾ ਵੀ ਯਾਰ ਕਿਸੇ ਦਾ ਫਾਇਦਾ ਹੋ ਜਾਂਦਾ। ਤੇ ਨੈਗੇਟਿਵ ਵੀ ਬਹੁਤ ਹੁੰਦੇ ਨੇ ਵਿੱਚ, ਹਨਾ, ਕਹਿੰਦਾ ਉਹੀ ਕਹਿ ਦਿੰਦੇ ਨੇ। ਪਰ ਵੀਰੇ ਇਹਦੇ ਨਾਲ ਦਵਾਈ ਭਰਨ ਦੇ ਫਾਇਦੇ ਆਪਾਂ ਨੂੰ ਇਹ ਨੇ, ਦੇਖੋ ਵਿੱਚ ਭਰਾ ਆਪਣੇ ਕਹਿੰਦੇ ਨੇ ਮੱਝ ਸੂਈ ਨੂੰ 5 ਮਹੀਨੇ ਹੋ ਗਏ, ਹਨਾ, ਮੱਝ ਬੋਲੀ ਨਹੀਂ ਹੈਗੀ। ਤੇ ਜਦੋਂ 5 ਮਹੀਨੇ ਹੋ ਗਏ ਫਿਰ ਆਪਾਂ ਨੂੰ ਪਾਊਡਰ ਪਾਊਡਰ ਪਾਉਣੇ ਆ, ਡਾਕਟਰ ਆਪਣੇ ਪਾਊਡਰ ਲਿਖ ਦਿੰਦੇ ਨੇ, ਆਪਾਂ ਗੋਲੀਆਂ ਪਾ ਦਿੰਦੇ ਹਾਂ ਮਹਿੰਗੀਆਂ ਮਹਿੰਗੀਆਂ, ਪਸ਼ੂ ਫੇਰ ਹੀਟ 'ਚ ਆ ਰਿਹਾ। ਤੇ ਫੇਰ ਐਂਡ ਤੇ ਆਪਾਂ ਡਾਕਟਰ ਕਹਿੰਦਾ ਵੀ ਦਵਾਈ ਭਰਨੀ ਆ ਫਿਰ ਆਪਣੇ, ਹਨਾ, ਤੇ ਚਾਹੇ ਕੋਈ ਊਂ ਫਾਰਮਰ ਆ, ਉਸ ਤੋਂ ਬਾਅਦ ਵੀ ਦਵਾਈ ਭਰਦੀ ਆਪਾਂ ਫਿਰ, ਉਹਨਾਂ ਦਾ ਬੈਟਰ ਆ ਪਹਿਲੀ ਭਰਦੀ ਆਪਾਂ, ਇਹਦਾ ਕਿਹੜਾ ਕੋਈ ਨੁਕਸਾਨ ਆ ਕੋਈ। ਤੇ ਜਦੋਂ ਆਪਾਂ ਪਹਿਲੀ ਭਰ ਦਿੰਦੇ ਹਾਂ ਮਹੀਨੇ ਮਗਰੋਂ, ਤਾਂ ਸਾਡਾ ਪਸ਼ੂ 20 ਦਿਨ ਹੀਟ 'ਚ ਆ ਜਾਂਦਾ, ਪਸ਼ੂ ਰਹਿ ਵੀ ਜਾਂਦਾ। ਤੇ ਇਹ ਤੁਹਾਨੂੰ ਜਾਣਕਾਰੀ ਹੈ ਭਰਾਵਾਂ ਨੂੰ ਮੇਰੀ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਵੱਧ ਤੋਂ ਵੱਧ, ਤੇ ਕਿਸੇ ਦਾ ਫਾਇਦਾ ਹੋ ਜੂ ਵੀਰੇ, ਅੱਗੇ ਸ਼ੇਅਰ ਕਰ ਦਿਓ, ਪਰ ਤੁਹਾਡੀ ਮਰਜ਼ੀ ਹੈ ਵੀਰੇ, ਸਾਡਾ ਕਹਿਣਾ ਫਰਜ਼ ਹੀ ਆ। ਸਤਿ ਸ਼੍ਰੀ ਅਕਾਲ। ਤੇ ਨੰਬਰ 2 ਤੇ ਵੀਰੇ, ਜਿਵੇਂ ਮੱਝਾਂ ਦੇ ਹਨਾ ਸੂਣ ਦੇ ਵਿੱਚ ਹਰ ਵਕਤ ਤਾਰ ਰਹਿੰਦੀ ਆ ਵਿੱਚ ਗਿੱਲੀ ਗਿੱਲੀ ਜਿਹੀ ਹਨਾ, ਵਿੱਚ ਕਹਿੰਦੇ ਗਾੜ੍ਹਾ ਗਾੜ੍ਹਾ ਜਿਹਾ ਹਰ ਵਕਤ ਡਿਸਚਾਰਜ ਹੋਈ ਜਾਂਦਾ ਹੈਗਾ। ਤੇ ਮੰਨ ਲਓ ਜਿਵੇਂ ਮਾੜਾ ਮਾੜਾ ਪਾਣੀ ਜਿਹਾ, ਤਾਰ ਲੰਮੀ ਹੁੰਦੀ ਨਹੀਂ ਹੈਗੀ ਤੇ ਉਹ ਸੂਣ ਦੇ ਵਿੱਚ ਹੀ ਰੱਖੀ ਬੈਠੀ ਹੁੰਦੀ ਆ। ਉਹ ਰੋਜ਼ ਹੀ ਹਫਤਾ ਹਫਤਾ ਲਗਾਤਾਰ ਹਨਾ ਉਹ ਪਾਣੀ ਜਿਹਾ ਆਈ ਜਾਂਦਾ ਹੁੰਦਾ ਹੈਗਾ, ਗਾੜ੍ਹਾ ਗਾੜ੍ਹਾ ਡਿਸਚਾਰਜ ਜਾਂ ਵਿੱਚ ਵਿੱਚ ਹੀ ਗਾੜ੍ਹਾ ਪਾਣੀ ਦਾ ਪੀਕ ਜੀ ਵਾਂਗੂ, ਵਿੱਚ ਹੀ ਕਹਿੰਦੇ ਪਾਣੀ ਵਾਂਗੂ ਉਹ ਆਈ ਜਾਂਦਾ ਹੁੰਦਾ ਹੈਗਾ। ਤੇ ਉਹ ਚੀਜ਼ ਨੂੰ ਰੋਕਣ ਲਈ ਆਪਾਂ ਹਨਾ ਬਾਅਦ ਚ ਦਵਾਈਆਂ ਭਰਦੇ ਹਾਂ ਤੇ ਆਪਾਂ ਨੂੰ ਉਹ 'ਚ ਵੀ ਇਹ ਚੀਜ਼ ਦਾ ਬੈਨੀਫਿਟ ਬਹੁਤ ਮਿਲਦਾ ਹੈਗਾ।
ਤੇ ਇਹਦੇ ਨਾਲ ਵੀ ਆਪਣਾ ਪਸ਼ੂ ਕਹਿੰਦੇ ਨੇ ਜਦੋਂ ਵੀ ਹੀਟ 'ਚ ਆਊਗਾ, ਪ੍ਰੋਪਰ ਸਹੀ ਹੀਟ 'ਚ ਆ ਜਾਊਗਾ। ਮੇਰਾ ਮਕਸਦ ਇਹੀ ਹੈ ਵੀਰੇ ਵੀ ਆਪਾਂ ਪਸ਼ੂ ਨੂੰ ਟਾਈਮ ਖਰਾਬ ਕਰਨ ਤੋਂ, ਵੱਧ ਤੋਂ ਖਰਾਬ ਤੋਂ ਕਰਨ ਤੋਂ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਦਵਾਈ ਭਰ ਦਈਏ। ਜਦੋਂ ਆਪਾਂ ਸੂਣ ਤੋਂ ਮਹੀਨੇ ਬਾਅਦ ਦਵਾਈ ਭਰਾ ਦਿੰਦੇ ਹਾਂ, ਪਹਿਲਾਂ ਨਾਲੇ ਤਾਂ ਪਸ਼ੂ ਦੀ ਡਾਇਟ ਵਧੀਆ ਖਾਧੀ ਪੀਤੀ ਹੁੰਦੀ ਆ, ਪਸ਼ੂ ਸੂ ਪਿਆ, ਸੂਣ ਤੋਂ ਬਾਅਦ ਵਧੀਆ ਖੁਰਾਕ ਪਾਉਣੇ ਆਪਾਂ, ਵਧੀਆ ਗੁੜ ਚਾਰਦੇ ਹਾਂ, ਵਧੀਆ ਫੀਡ ਫੂਡ, ਵਧੀਆ ਪਾਊਡਰ ਪਾਡਰ ਪਾਉਣੇ ਆ, ਕੈਲਸ਼ੀਅਮ ਕੁਲਸ਼ੀਅਮ ਪਾਉਣੇ ਆ ਵਧੀਆ। ਤੇ ਉਦੋਂ ਇਹਦੀ ਸਾਰੀ ਘੱਟ ਵੱਧ ਪੂਰੀ ਹੋਈ ਹੁੰਦੀ ਆ ਤੇ ਪਸ਼ੂ ਉਹਦੀ ਫਿਰ ਰਹਿ ਜਾਂਦਾ ਨਾਲ ਦੀ ਨਾਲ। ਤੇ ਬਾਅਦ ਸਮੱਸਿਆ ਵੀਰੇ ਫਿਰ ਰਿਪੀਟਰ ਦੀ ਹੋਣ ਲੱਗ ਜਾਂਦੀ ਹੈ ਜਦੋਂ ਆਪਾਂ ਟਾਈਮ ਬੜਾ ਕੱਢ ਦਿੰਦੇ ਹਾਂ। ਰਿਪੀਟਰ ਦੀ ਸਮੱਸਿਆ ਬਹੁਤ ਘੱਟ ਆ, ਪਰ ਕੁਝ ਗੱਲਾਂ ਆਪਣੇ ਹੱਥ ਦੇ ਵਿੱਚ ਵੀ ਹੈਗੀਆਂ ਨੇ ਜਿਹੜੀਆਂ ਆਪਾਂ ਕਰਨੀਆਂ ਚਾਹੀਦੀਆਂ ਨੇ ਆਪਾਂ ਨੂੰ। ਆਪਾਂ ਉਹਦੇ 'ਚ ਘੱਟ ਹਿੰਮਤ ਕਰਦੇ ਹਾਂ, ਆਪਾਂ ਗੌਰ ਨਹੀਂ ਕਰਦੇ, ਠੀਕ ਹੈ ਜੀ। ਤੇ ਬਸ ਹੁਣ ਆਪਣੀ ਤੁਹਾਡੀ ਮਕਸਦ ਆਪਣਾ ਵੱਧ ਤੋਂ ਵੱਧ ਇਹੀ ਹੈ ਵੀਰੇ, ਪਸ਼ੂ ਵੱਧ ਲੋਕਾਂ ਰਹਿਣ ਯਾਰ, ਰਿਪੀਟ ਨਾ ਹੋਣ ਤੇ ਪਸ਼ੂ ਵਾਧਾ ਹੋਵੇ ਵੱਧ ਤੋਂ ਵੱਧ, ਠੀਕ ਹੈ ਜੀ।